ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ RAJVIR ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ RAJVIR ਦੇ ਨਾਂ ਤੇ ਲਾ ਦਿਓ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ RAJVIR ਦੇ ਲਈ? ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਫੋਨ ਵਾਰ ਵਾਰ ਤੇਰਾ ਵੀ ਮੈਂ ਚੁੰਮਦੀ ਤੇ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣੀਆਂ ਬਣਾਉਣੀ ਦਿੱਤੀ ਕੰਗਣੀ ਨੀ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਹਾਂਜੀ ਦੋਸਤੋ, ਅੱਜ ਭਰਾਵਾਂ ਵਾਲਾ ਕਿਰਦਾਰ ਨਿਭਾ ਦਿੱਤਾ JASS BAJWA ਨੇ। ਤੁਹਾਨੂੰ ਦੱਸ ਦਈਏ ਕਿ RAJVIR JAWANDA ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਸੀਗੇ ਪਹਿਲਾਂ, ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਆ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਬੁੱਕ ਕੀਤੇ ਸ਼ੋਅ ਨੇ ਉਹ ਕੌਣ ਲਗਾਏਗਾ, ਕਿਉਂਕਿ ਕੋਈ ਨਾ ਕੋਈ ਸਿੰਗਰ ਜਿਹੜਾ ਕਿ ਉਹ ਫੀਸ ਪਹਿਲਾਂ ਵੀ ਲੈ ਲੈਂਦਾ ਆ। ਕਾਫੀ ਜ਼ਿਆਦਾ ਲੋਕ ਹੈਰਾਨ ਹੋ ਗਏ ਹੋਣਗੇ ਕਿ ਸਾਡੇ ਹੁਣ ਪੈਸੇ ਕੀ ਕਰਨਗੇ, ਵਾਪਸ ਕਰਨਗੇ ਜਾਂ ਨਹੀਂ ਕਰਨਗੇ। ਕਾਫੀ ਜ਼ਿਆਦਾ ਮਨ ਵਿੱਚ ਸਵਾਲ ਹੁੰਦੇ ਨੇ, ਪਰ ਉਹਨਾਂ ਸਵਾਲਾਂ ਦਾ ਜਵਾਬ ਦਿੱਤਾ ਅੱਜ JASS BAJWA ਨੇ। ਸਵਾਲਾਂ ਦਾ ਜਵਾਬ ਜਿਹੜਾ ਕਿ ਬਹੁਤ ਟਾਈਮ ਪਹਿਲਾਂ ਕੰਵਰ ਗਰੇਵਾਲ ਨੇ ਵੀ ਦੇ ਦਿੱਤਾ ਸੀਗਾ, ਪਰ ਅੱਜ ਉਹ ਪ੍ਰੂਫ ਕਰਕੇ ਦਿਖਾਇਆ JASS BAJWA ਨੇ। ਅਤੇ ਹੁਣ ਇਹ ਦੇਖਣਾ ਹੋਵੇਗਾ ਜਿੰਨੇ ਵੀ ਬਾਕੀ ਜਿਹੜੇ ਕਿ ਉਹ ਸ਼ੋਅ ਬਚਦੇ ਨੇ, ਜਿਹੜੇ ਬੁੱਕ ਕੀਤੇ ਗਏ ਸੀਗੇ, ਉਹਨਾਂ ਨੂੰ ਕੌਣ ਲਗਾਏਗਾ, ਕਿਉਂਕਿ ਮੇਰੇ ਹਿਸਾਬ ਦੇ ਨਾਲ 59 ਕੇ 51 ਜਿਹੜੇ ਕਿ ਉਹ ਦੱਸੇ ਗਏ ਸੀਗੇ ਕਿ ਜਿਹੜੇ ਬੁੱਕ ਕੀਤੇ ਹੋਏ ਸ਼ੋਅ ਨੇ RAJVIR JAWANDA ਦੇ। ਅਤੇ ਅੱਜ ਪੂਰੀ ਲਗਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਅਤੇ ਆਪਣੀ ਆਵਾਜ਼ ਨੂੰ ਇੱਕ ਹਿਸਾਬ ਦਾ ਕਨਵਰਟ ਕੀਤਾ ਆ JASS BAJWA ਨੇ RAJVIR JAWANDA ਦੀ ਆਵਾਜ਼ ਦੇ ਵਿੱਚ। ਜਿਵੇਂ RAJVIR JAWANDA ਨੇ ਗਾਣਾ ਗਾਇਆ ਸੀਗਾ, ਉਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ JASS BAJWA ਨੇ ਵੀ ਗਾਣਾ ਗਾਇਆ ਆ। ਹੁਣ ਇਹ ਦੇਖਣਾ ਹੋਵੇਗਾ ਕਿ ਕੰਵਰ ਗਰੇਵਾਲ ਕਦੋਂ ਲਾਈਵ ਸ਼ੋਅ ਜਿਹੜਾ ਕਿ ਉਹ ਲਗਾਉਂਦਾ ਆ, ਕਿਉਂਕਿ ਜਿਹੜੇ ਕੰਵਰ ਗਰੇਵਾਲ ਦੇ ਆਪਣੇ ਸ਼ੋਅ ਨੇ, ਉਹਨਾਂ ਵਿੱਚ ਕੰਵਰ ਗਰੇਵਾਲ ਹਰ ਸ਼ੋਅ ਦੇ ਵਿੱਚ RAJVIR JAWANDA ਦੇ ਬਾਰੇ ਗੱਲਾਂ ਕਰ ਰਿਹਾ ਹੈ। RAJVIR JAWANDA ਨੂੰ ਉਹ ਆਪਣਾ ਭਰਾ ਸਮਝਦਾ ਸੀਗਾ, ਭਰਾ ਸਾਰੇ ਸਿੰਗਰ ਕਹਿ ਰਹੇ ਨੇ। ਕੁਲਵਿੰਦਰ ਬਿੱਲਾ ਵੀ ਕੀ ਲਾਈਵ ਸ਼ੋਅ ਲਗਾਏਗਾ? ਆਖਿਰਕਾਰ ਕਿੰਨੇ ਸਿੰਗਰ ਜਿਹੜੇ ਕਿ ਉਹ ਸਾਰੇ ਜਣੇ ਮਿਲ ਕੇ ਇਹ ਸ਼ੋਆਂ ਨੂੰ ਜਿਹੜੇ ਕਿ ਬੁੱਕ ਕੀਤੇ ਸੀ RAJVIR JAWANDA ਨੇ, ਉਹਨਾਂ ਨੂੰ ਭੁਗਤਾਉਣਗੇ ਅਤੇ ਕਿਹੜੇ ਕਿਹੜੇ ਸਿੰਗਰ ਜਿਹੜੇ ਕਿ ਉਹ ਅੱਗੇ ਆਉਣਗੇ, ਕਿਉਂਕਿ ਸ਼ੋਅ ਹੀ ਇੰਨੇ ਬੁੱਕ ਕਰ ਰੱਖੇ ਸੀਗੇ RAJVIR JAWANDA ਨੇ ਅਤੇ ਉਹਨਾਂ ਕੋਲੋਂ ਮਾਲਕ ਦੀ ਮਰਜ਼ੀ ਸੀਗੀ। ਇਹ ਆਪਾਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਜਿਹੜਾ ਕਿ ਝਟਕਾ ਲੱਗਾ ਸੀਗਾ ਉਸ ਸਮੇਂ ਜਦੋਂ RAJVIR JAWANDA ਦੀ ਮੌਤ ਦੀ ਖਬਰ ਆਉਂਦੀ ਆ। ਉਹਨਾਂ ਨੇ ਇੰਨੇ ਸ਼ੋਅ ਬੁੱਕ ਕੀਤੇ ਹੋਣਗੇ, ਕਿਹੜੇ ਹਿਸਾਬ ਦੇ ਨਾਲ ਬੁੱਕ ਕੀਤੇ ਹੋਣਗੇ ਅਤੇ ਕਿੰਨੀ ਖੁਸ਼ੀ ਦੇ ਨਾਲ ਉਹਨਾਂ ਨੇ ਬੁੱਕ ਕੀਤੇ ਹੋਣਗੇ। ਪਰ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਕਿ ਉਹ ਕਾਂਡ ਹੋ ਜਾਂਦਾ ਹੈ। ਇੱਕ ਬਹੁਤ ਹੀ ਦੁਖਦਾਇਕ ਜਿਹੜੀ ਕਿ ਖਬਰ ਮਿਲਦੀ ਹੈ ਸਾਨੂੰ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ? ਇੱਦਾਂ ਦੀਆਂ ਨਵੀਆਂ ਅਪਡੇਟਾਂ ਦੇਖਣ ਵਾਸਤੇ ਤੁਸੀਂ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਜਲਦ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।